ਕੀ ਕਰਦੇ ਸੀ ਛੱਤ 'ਤੇ?
ਪਤੰਗ ਚਲਾਉਂਦੇ ਸੀ ਜੀ।
ਪਤੰਗ ਉਡਾ ਰਹੇ ਸੀ। ਜੇ ਮਾਂ ਹੁੰਦੀ ਅੱਜ?
ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ, ਨਹੀਂ ਹੋਣਾ ਸੀ।
ਇਹ ਤਾਂ ਉੱਥੇ ਹੀ ਮੇਰਾ ਤਾਂ ਫੋਨ ਗਿਆ ਸੀ, ਮੈਂ ਤਾਂ ਉੱਥੇ ਫੈਕਟਰੀ 'ਚ ਚੌਂਕੀਦਾਰਾ ਕਰਦਾ। ਹੁਣ ਫੋਨ ਗਿਆ ਸੀ, ਹੁਣ ਮੈਨੂੰ ਕਹਿੰਦੇ ਕੋਠੇ ਤੋਂ ਡਿੱਗ ਗਿਆ।
ਕਹਿੰਦੇ ਪਤੰਗ ਉਡਾ ਰਹੇ ਸੀ ਦੱਸਿਆ ਇਹਨਾਂ ਨੇ।
ਹਾਂ ਜੀ, ਕੋਠੇ ਤੋਂ ਡਿੱਗ ਗਿਆ।
ਅੱਛਾ, ਕੋਠੇ ਡਿੱਗ ਗਿਆ।
ਹਾਂ ਜੀ।
ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। 11 ਸਾਲ ਦਾ ਜਵਾਕ ਗੁੱਡੀ ਉਡਾਉਂਦੇ ਉਡਾਉਂਦੇ ਛੱਤ ਤੋਂ ਡਿੱਗ ਪਿਆ। ਜਿਸ ਜਵਾਕ ਦੀ ਮੌਤ ਹੋਈ ਹੈ, ਉਸ ਦੀ ਮਾਂ ਉਸ ਦੇ ਨਾਲ ਨਹੀਂ ਸੀ ਰਹਿੰਦੀ, ਯਾਨੀ ਕਿ ਉਹ ਪਿਤਾ ਦੇ ਨਾਲ ਰਹਿੰਦਾ ਸੀ ਤੇ ਪਿਤਾ ਘਰ ਨਹੀਂ ਸੀ। ਬੱਚੇ ਪਤੰਗ ਉਡਾ ਰਹੇ ਸੀ ਕਿ ਇਸ ਦੌਰਾਨ ਉਹ ਕੋਠੇ ਤੋਂ ਥੱਲੇ ਆ ਡਿੱਗਿਆ। ਉਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਹੁਣ ਘਰ ਦੇ ਵਿੱਚ ਕੋਹਰਾਮ ਮਚਿਆ ਹੋਇਆ, ਕਿਉਂਕਿ 11 ਸਾਲ ਦਾ ਜਵਾਕ ਸਦਾ ਲਈ ਮੌਤ ਦੀ ਆਗੋਸ਼ 'ਚ ਚਲਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਲੋਹੜੀ ਦੇ ਚਲਦਿਆਂ ਬਹੁਤ ਸਾਰੇ ਬੱਚੇ ਪਤੰਗਾਂ ਉਡਾਉਂਦੇ ਨੇ। ਸੋ ਅਭਿਭਾਵਕਾਂ ਨੂੰ ਅਪੀਲ ਹੈ ਕਿ ਉਹ ਆਪਣੇ ਆਪਣੇ ਨਿਆਣਿਆਂ ਦਾ ਖਿਆਲ ਰੱਖਣ, ਕਿਉਂਕਿ ਅਜਿਹਾ ਹਾਦਸਾ ਕਿਸੇ ਨਾਲ ਵੀ ਹੋ ਸਕਦਾ ਹੈ। DainikMail Punjabi TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਤਾਂ ਇਹਦਾ ਨਾਮ ਕੀ ਹੈ?
ਇਹਦਾ ਨਾਮ ਤਾਂ ਜਸਨਦੀਪ ਹੈ ਜੀ।
ਜਸਨਦੀਪ। ਕਿੰਨੇ ਕੁ ਸਾਲ ਦਾ ਹੈ?
ਇਹ 11ਵਾਂ ਸਾਲ ਲੱਗਾ ਹੋਇਆ ਜੀ।
12 ਸਾਲ। ਅੱਛਾ, ਇਹਦੀ ਮਾਂ ਕਿੰਨੇ ਟਾਈਮ ਤੋਂ ਰਹਿ ਰਹੀ ਹੈ ਇਸ ਤੋਂ ਮੁੰਡੇ ਤੋਂ?
2 ਸਾਲ ਤੋਂ ਜੀ।
ਅੱਛਾ, ਤੇ ਬੱਚੇ ਤੁਹਾਡੇ ਕੋਲ ਰਹਿ ਰਹੇ ਸੀ ਇਹ?
ਹਾਂ ਜੀ, ਸਾਡੇ ਕੋਲ ਰਹਿੰਦੇ।
ਅੱਜ ਕੀ ਦੱਸਿਆ ਤੁਹਾਨੂੰ ਮੁੰਡੇ ਨੇ, ਕੀ ਹੋਇਆ ਇਹਦੇ ਨਾਲ?
ਇਹ ਤਾਂ ਉੱਥੇ ਹੀ ਮੇਰਾ ਤਾਂ ਫੋਨ ਗਿਆ ਸੀ, ਮੈਂ ਤਾਂ ਉੱਥੇ ਫੈਕਟਰੀ 'ਚ ਚੌਂਕੀਦਾਰਾ ਕਰਦਾ। ਹੁਣ ਫੋਨ ਗਿਆ ਸੀ, ਹੁਣ ਮੈਨੂੰ ਕਹਿੰਦੇ ਕੋਠੇ ਤੋਂ ਡਿੱਗ ਗਿਆ।
ਕਹਿੰਦੇ ਪਤੰਗ ਉਡਾ ਰਹੇ ਸੀ ਦੱਸਿਆ ਇਹਨਾਂ ਨੇ।
ਹਾਂ ਜੀ, ਕੋਠੇ ਤੋਂ ਡਿੱਗ ਗਿਆ।
ਅੱਛਾ, ਕੋਠੇ ਡਿੱਗ ਗਿਆ।
ਹਾਂ ਜੀ। ਉਹ ਇਹਦੀ ਮਾਂ ਦਾ ਮਤਲਬ ਇਹਦੀ ਜਿਹੜੀ ਬਹੂ ਦੀ ਮਾਂ ਸੀ, ਉਹਨੇ ਗਾਹਾਂ ਜਾ ਕੇ।
ਜਰਨੈਲ singh. ਤੁਹਾਡੇ ਪੋਤਰੇ ਦਾ ਨਾਮ ਕੀ ਹੈ?
ਪੋਤਰਾ ਜਸਨਦੀਪ ਹੈ ਜੀ।
ਕਿੰਨੇ ਕੁ ਸਾਲ ਦਾ ਹੈ?
ਇਹਨੂੰ 11ਵਾਂ ਸਾਲ ਲੱਗਾ ਹੋਇਆ।
11-12 ਸਾਲ ਦਾ ਹੈ।
ਹਾਂ, 11-12 ਸਾਲ।
ਪਤਾ ਲੱਗਿਆ ਵੀ ਜਿਹੜੇ ਪਤੰਗ ਉਡਾ ਰਹੇ ਸੀ?
ਨਹੀਂ, ਪਤੰਗ ਤਾਂ ਊਂ ਚੜ੍ਹ ਜਾਂਦੇ ਸੀ ਜੀ ਉੱਤੇ, ਹੱਥ ਨੇ ਕਿਤੇ ਉਹ ਕਰਕੇ ਕੋਈ ਪਤੰਗ ਪਤੰਗ ਉੱਥੇ ਐਸੇ ਕੋਈ ਕਿਹੜਾ।
ਦੋਨੋਂ ਨਹੀਂ ਦੱਸਿਆ, ਤੇਰੇ ਮੁੰਡੇ ਨੇ ਦੱਸਿਆ ਗੱਲ ਮੈਨੂੰ।
ਨਹੀਂ।
ਹਾਂ, ਕਿੱਥੇ ਰਹਿੰਦੀ ਹੈ?
ਬੱਚਿਆਂ ਦੀ ਮਾਂ ਇਹ ਬਗਾਨੇ ਆਪਦੇ ਪਿੰਡ ਰਹਿੰਦੀ ਹੈ ਜੀ। ਉਹ ਨਹੀਂ ਰਹਿੰਦੀ ਜੀ।
ਤੁਹਾਡੇ ਕੋਲ ਹੀ ਰਹਿੰਦੀ? ਅੱਜ ਇਹ ਬੱਚੇ ਦੋਨੋਂ ਕੀ? ਹਾਂਜੀ, ਕੀ ਡਾਕਟਰ ਸਾਹਿਬ, ਇਹ ਕੀ ਬੱਚਾ ਆਇਆ ਥਾ, ਕੀ ਨਾਮ ਜਸਨ ਦੱਸਿਆ?
ਜਸ਼ਨਦੀਪ singh ਨਾਮ ਹੈ ਬੱਚੇ ਦਾ, ਉਹਦੇ ਪਿਤਾ ਦਾ ਨਾਮ ਗੁਰਤੇਜ singh ਹੈ। ਕਲਾਰਾ ਪਿੰਡ ਦੇ ਰਹਿਣ ਵਾਸੀ ਸੀਗੇ ਇਹ। ਬੱਚੇ ਦੀ ਉਮਰ 11 ਕੁ ਸਾਲ ਹੀ ਸੀਗੀ ਤੇ ਬੱਚੇ ਦੀ ਛੱਤ ਤੋਂ ਗਿਰਨ ਕਰਕੇ ਮੌਤ ਹੋਈ ਹੈ। ਜਿਵੇਂ ਘਰਦਿਆਂ ਨੇ ਦੱਸਿਆ ਕਿ ਉਹ ਪਤੰਗ ਉਡਾ ਰਿਹਾ ਸੀਗਾ, ਦੂਜੀ ਮੰਜ਼ਿਲ ਤੋਂ ਗਿਰਿਆ ਨੀਚੇ ਤੇ ਹੈਡ ਇੰਜਰੀ ਹੋ ਚੁੱਕੀ ਸੀ, ਕਾਫੀ ਬਲੀਡਿੰਗ ਹੋ ਚੁੱਕੀ ਸੀ। ਜਦ ਸਾਡੇ ਕੋਲ ਜਦੋਂ ਆਇਆ, ਉਹ ਬਰੋਡ ਡੈਡ ਹੀ ਸੀਗੇ। ਹਾਂਜੀ।
ਅੱਛਾ, ਤੁਸੀਂ ਚੈੱਕ ਕੀਤਾ ਮਤਲਬ?
ਹਾਂਜੀ ਹਾਂ, ਕੋਸ਼ਿਸ਼ ਤਾਂ ਮਤਲਬ ਉਸ ਤੋਂ ਬਾਅਦ ਤਾਂ ਕੁਝ ਰਹਿ ਨਹੀਂ ਜਾਂਦਾ। ਹਾਂਜੀ ਹਾਂ।
ਬੱਚਾ।